ਹਾਂਜੀ, ਸ਼ਿਪਰ ਦੇ ਕੋਲ ਆਪਾਂ ਪਹੁੰਚ ਗਏ ਹਾਂ ਪਿਕਅਪ ਕਰਨ ਵਾਸਤੇ। ਹੋਪਫੁਲੀ ਥੋੜ੍ਹੀ ਦੇਰ ਚ ਇੱਥੋਂ ਤੁਰ ਪਾਂਗੇ। ਉਹ ਟਰੱਕ ਲੱਗਾ ਮੇਰੇ ਅਗਲੇ ਬੰਨੇ, ਉਹ ਮੂਵ ਕਰਦਾ ਵਾ ਤੇ ਉਸ ਤੋਂ ਬਾਅਦ ਵਿੱਚ ਫਿਰ ਮੇਰੀ ਵਾਰੀ ਆਊਗੀ ਮੂਵ ਕਰਨ ਨੂੰ। ਮੈਂ ਫਿਰ ਉਹਦੀ ਜਗ੍ਹਾ ਤੇ ਲਾ ਦੇਣਾ। ਪਹਿਲਾਂ ਮੈਨੂੰ ਕਹਿੰਦੇ ਸੀ ਸਵੇਰੇ ਕਿ ਮੈਂ ਪਿਕਅਪ ਕਰਨਾ ਵਾ 2 ਵਜੇ, ਤੇ ਡਿਲੀਵਰੀ ਕਰਦੇ ਨੂੰ ਮੈਨੂੰ 9:30 ਹੋ ਗਏ, ਕਿਉਂਕਿ ਪਿਕਅਪ ਵਾਲੇ ਜਿੱਥੇ ਮੈਂ ਡਿਲੀਵਰੀ ਕਰਾਉਣ ਗਿਆ, ਉਹਨਾਂ ਦੀ ਫੋਕਲਿਫਟ ਟੁੱਟ ਗਈ ਅਗਲੇ ਬੰਨੇ ਕੰਦੇ ਟਾਇਰ ਲਾਉਣ ਵਾਲੇ ਵੱਡੇ। ਉਹ ਕਰਦੇ ਕਰਾਉਂਦੇ 9:30 ਵਜੇ ਤੇ ਉੱਥੋਂ ਦੇ 9:30 ਤੇ ਵਿਕਟੋਰੀਆ ਦੇ, ਸਾਊਥ ਆਸਟ੍ਰੇਲੀਆ 9:30 ਤੇ ਵਿਕਟੋਰੀਆ ਦੇ 10 ਵੱਜ ਜਾਂਦੇ। ਅੱਧੇ ਘੰਟੇ ਦਾ ਟਾਈਮ ਦਾ ਡਿਫਰੈਂਸ ਆ। ਲੱਗਿਆ ਅੱਛਾ ਸਕਰੀਨ ਤੇ ਆ। ਤੇ ਅੱਧੇ ਘੰਟੇ ਟਾਈਮ ਦਾ ਡਿਫਰੈਂਸ ਆ ਉਹਦੇ ਵਿੱਚ, ਨਿਊ ਸਾਊਥ ਵੇਲਸ ਤੇ ਸਾਊਥ ਆਸਟ੍ਰੇਲੀਆ ਦੇ ਵਿੱਚ। ਉਸ ਤਰ੍ਹਾਂ ਹੀ ਬ੍ਰਿਸਬੇਨ ਦਾ ਵਾ, ਗਰਮੀਆਂ 'ਚ ਆ ਕੇ 1 ਘੰਟੇ ਦਾ ਫਰਕ ਪੈ ਜਾਂਦਾ, ਸਿਆਲ ਦੇ ਵਿੱਚ ਟਾਈਮ ਬਰਾਬਰ ਹੋ ਜਾਂਦਾ, ਡੇ ਟਾਈਮ ਜਿਹਨੂੰ ਕਹਿੰਦੇ ਆ, ਡੇ ਟਾਈਮ ਸੇਵਿੰਗ ਦੇ ਵਿੱਚ। ਤੇ ਐਡੀਲੇਡ ਦੇ ਨਾਲ ਤਾਂ ਹਾਫ ਐਨ ਆਵਰ ਤਾਂ ਹਮੇਸ਼ਾ ਚੱਲਦਾ, ਭਾਵੇਂ ਡੇ ਟਾਈਮ ਸੇਵ ਚੱਲ ਰਿਹਾ ਵਾ। ਇਸ ਤਰ੍ਹਾਂ ਦੀ ਗੱਲਬਾਤ ਹੈ ਜੀ। ਇੱਥੇ ਆਪਾਂ ਪਹੁੰਚੇ ਆ ਤੇ ਹੁਣ ਆਪਾਂ ਇੱਥੋਂ ਆਪਣੀ ਪਿਕਅਪ ਕਰਾਂਗੇ। ਸਾਡੀ ਰਾਣੀ ਸੁੰਦਰਾ ਧੋਣ ਵਾਲੀ ਆ, ਇਹਨੂੰ ਧੋਂਦੇ ਆ ਕੱਲ੍ਹ, ਕੱਲ੍ਹ ਧੋਂਦੇ ਆ। ਰਾਤੀ ਮੇਰਾ ਧੋਣ ਦਾ ਇਰਾਦਾ ਸੀ ਆਪ ਮੇਨ ਪਲੇਟ ਤੋਂ, ਪਰ ਮੇਰੇ ਜ਼ੋਰ ਬੜੇ ਲੱਗੇ ਪਏ ਤੇ ਮੇਰੇ ਵਿੱਚ ਵਾਹ ਨਹੀਂ ਧੋਣ ਦੀ, ਤਾਂ ਕਰਕੇ ਮੈਂ ਕਿਹਾ ਹੁਣ ਕੱਲ੍ਹ ਨੂੰ ਧੋਂਦੇ ਆ। ਬਾਕੀ ਆਲ ਗੁੱਡ ਆ ਜੀ, ਚੜ੍ਹਦੀ ਕਲਾ ਵਾ, ਲੱਗੇ ਡਟੇ ਆ, ਰੀਝ ਨਾਲ ਕੰਮ ਕਰਨ ਡੇ ਆ। ਤੇ ਠੀਕ ਹੈ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅੱਜ। ਹਾਂ ਸੱਚ, ਅੱਜ ਮੌਸਮ ਬੜਾ ਵਧੀਆ ਯਾਰ, ਗਰਮੀ ਨਹੀਂ ਗੀ ਅੱਜ ਤੇ ਠੀਕ ਆ। ਅੱਜ ਉਹੋ ਜਿਹਾ ਹਿਸਾਬ ਨਹੀਂ ਗਾ, ਮਤਲਬ ਕਿ ਜੇ ਬੰਦਾ ਅੱਕ ਜਿਹਾ ਜਾਂਦਾ ਨਾ ਗਰਮੀ ਦੇ ਨਾਲ, ਉਹ ਵਾਲਾ ਹਿਸਾਬ ਨਹੀਂ ਗਾ। ਅੱਜ ਮੌਸਮ ਬੜਾ ਵਧੀਆ। ਠੀਕ ਹੈ ਜੀ, ਮੈਂ ਹੁਣ ਟਰੱਕ ਆਪਾਂ ਅੱਗੇ ਕਰੀਏ ਤੇ ਫਿਰ ਮਿਲਦੇ ਹਾਂ ਤੁਹਾਨੂੰ। ਲੋਡਿੰਗ ਕਰਾ ਰਹੇ ਆ, ਲੱਦਿਆ ਸਮਾਨ, ਲੱਦ ਰਹੇ ਆ ਸਟੱਫ ਇੱਕ ਇੱਕ ਪਾ ਕੇ। ਤੇ ਬੀ ਟ੍ਰੇਲਰ ਸਾਰਾ ਰਹਿੰਦਾ, ਚੌਥੇ ਬੰਨੇ ਚੱਕਣੇ ਆਪਾਂ। ਪਹਿਲਾਂ ਸਾਫ਼ ਕਰਨ ਵਾਲਾ ਟ੍ਰੇਲਰ ਅੰਦਰੋਂ, ਉਹ ਕਿੱਦਾਂ ਦਾ ਜੇ ਕਿਤੇ ਕਈ ਵਾਰ ਆਹ ਹੁੰਦਾ ਕਿ ਗੰਦ ਗੁੰਦ ਰਹਿ ਜਾਏ ਨਾ ਵਿੱਚ ਥੋੜ੍ਹਾ ਬਹੁਤਾ ਵੀ, ਉਹ ਫਿਰ ਰਿਜੈਕਟ ਕਰ ਦਿੰਦੇ ਟ੍ਰੇਲਰ। ਟ੍ਰੇਲਰ ਰਿਜੈਕਟ ਹੋ ਜਾਏ, ਲੋਡ ਸਾਰਾ ਗਿਆ। ਲੋਡ ਗਿਆ ਤਾਂ ਮੇਰਾ ਕੋਈ ਫਾਇਦਾ ਨਹੀਂ, ਮੈਂ 6 ਘੰਟੇ ਪਿੱਛੇ ਡਰਾਈਵ ਕਰਕੇ ਆਇਆ ਵਾਂ। ਤਾਂ ਕਰਕੇ ਹੁਣ ਆਹ ਹੋ ਗਿਆ ਵਾ, ਭਰ ਗਿਆ ਵਾ ਤੇ ਇਹ ਟ੍ਰੇਲਰ ਲੋਡ ਹੋ ਚੱਲਿਆ, ਨਾਲ ਦੇ ਨਾਲ ਆਪਾਂ ਸਟੱਫ ਸੁੱਟੀ ਜਾਣ ਡੇ ਆ। ਹੋਪਫੁਲੀ ਆਪਾਂ ਹੋਰ ਅਗਲੇ ਅੱਧੇ, 4:30 ਹੋ ਗਏ ਆ, 5, 5:30 ਇੱਥੋਂ ਤੁਰੇ, 6, 7, 8, 8:30, 9:30, 10 ਕੁ ਵਜੇ ਆਪਾਂ ਜਾ ਪਹੁੰਚਣਾ ਘਰਾਂ ਦੇ ਲਾਗੇ। ਘਰ ਜਾਵਾਂਗੇ ਸਵੇਰੇ, ਸਵੇਰ ਦੀ ਸਵੇਰ ਵੇਹਨੇ। ਪਹਿਲਾਂ ਇੱਥੋਂ ਚੁੱਕੀਏ ਸਮਾਨ।
ਬਾਕੀ ਠੀਕ ਹੈ ਜੀ, ਵਧੀਆ ਚੱਲ ਰਿਹਾ। ਮੌਸਮ ਬੜਾ ਵਧੀਆ ਅੱਜ ਨਾ, ਗਰਮੀ ਨਹੀਂ ਗੀ। ਕੱਲ੍ਹ ਬੜੀ ਗਰਮੀ ਸੀ, ਪਰ ਕੱਲ੍ਹ ਸ਼ਾਮ ਨੂੰ ਠੰਡ ਹੋ ਗਈ ਸੀ, ਸ਼ਾਮੀ ਠੰਡ ਲੱਗਦੀ ਮਾੜੀ ਮਾੜੀ ਸਰੀਰ ਨੂੰ। ਅੱਜ ਠੀਕ ਹੈ ਮੌਸਮ, ਅੱਜ 14-15 ਸੀ ਸਵੇਰੇ ਤੇ ਹੁਣ ਇਸ ਵੇਲੇ 22, 22-23 ਹੋਏ ਪਿਆ ਵਾ। ਠੀਕ ਹੈ ਮੌਸਮ, ਇੰਨੀ ਗਰਮੀ ਨਹੀਂ, ਹਵਾ ਵਧੀਆ ਚੱਲ ਰਹੀ ਆ ਤੇ ਮੌਸਮ ਬੜਾ ਵਧੀਆ, ਲੋਕੇਸ਼ਨ ਬੜੀ ਵਧੀਆ। ਤੇ ਮੈਂ ਖਲੋਤਾ ਵਾਂ ਕੰਟਰੀ ਟਾਊਨ ਹੌਰਸ਼ਮ, ਬਹੁਤ ਵਧੀਆ, ਜਿੱਥੋਂ ਕਹਿੰਦੇ ਆ ਕਿ ਗੋਲਫ ਬੜੇ ਵਧੀਆ ਇੱਥੇ ਲੋਕੀ ਖੇਡਦੇ ਆ ਇਹ ਏਰੀਆ ਦੇ ਵਿੱਚ ਗੋਲਫ। ਉੱਥੇ ਆ ਕੇ ਖੜੇ ਆ ਤੇ ਲੋਡ ਕਰਾ ਕੇ ਲਾਗੇ ਫਿਊਲ ਸਟੇਸ਼ਨ, ਉੱਥੇ ਜਾਵਾਂਗੇ, ਇੱਕ ਵਾਰੀ ਫਰੈਸ਼ ਹੋ ਕੇ, ਨਹਾ ਧੋ ਕੇ ਫਿਰ ਅੱਗੇ ਚੱਲਾਂਗੇ। ਅੱਗੇ ਨਾ ਗੋਰਾ ਲੋਡ ਕਰਾਉਣ ਡਿਆ ਸੀ ਦੂਜਾ ਟਰੱਕ ਆਪਣਾ, ਤੇ ਉਹ ਕੀ ਕਰਦਾ ਸੀ, ਮੈਂ ਵਿਖਾਉਣਾ ਨਾ ਲਾਗੇ ਜਾ ਕੇ, ਜਿਸ ਤਰ੍ਹਾਂ ਆਹ ਹੋ ਗਿਆ ਨਾ, ਆਪਾਂ ਕੱਲੀ ਸਟ੍ਰੈਪ ਮਾਰੀ ਉਹਦੇ ਉੱਪਰੋਂ, ਉਹ ਜਗ੍ਹਾ ਤੋਂ ਕੱਲੀ ਸਟ੍ਰੈਪ ਖਿੱਚਤੀ ਥੱਲੇ ਨੂੰ, ਹਨਾ। ਤੇ ਉਹ ਕੀ ਕਰਦਾ ਸੀ, ਉਹ ਨਾ ਇੱਥੇ ਐਂਗਲ ਵੀ ਲਾਉਂਦਾ ਸੀ ਉੱਪਰਲੇ ਬੰਨੇ, ਐਂਗਲ ਲਾ ਕੇ ਤੇ ਫਿਰ ਉਹ ਕੱਸਦਾ ਸੀ। ਠੀਕ ਆ, ਸੇਫਟੀ ਵੱਧ ਜਾਂਦੀ ਉਹ ਚੀਜ਼ ਦੀ ਬਿਲਕੁਲ, ਉਹ 'ਚ ਕੋਈ ਸ਼ੱਕ ਨਹੀਂ, ਸੇਫਟੀ ਵੱਧ ਜਾਂਦੀ। ਪਰ ਕਈ ਵਾਰ ਨਾ ਵਿਚਕਾਰੋਂ ਦੱਬਿਆ ਜਾਂਦਾ ਵਾ, ਕਿਉਂਕਿ ਵਿਚਕਾਰ ਇਹਦਾ ਪੋਲਾ, ਵਿਚਕਾਰੋਂ ਦੱਬਿਆ ਜਾਂਦਾ, ਸਾਈਡਾਂ ਤੋਂ ਐਂਗਲ ਉੱਠ ਜਾਂਦਾ ਵਾ ਤੇ ਉਹ ਦੂਜੇ ਬੈਗ ਨੂੰ ਡੈਮੇਜ ਕਰ ਸਕਦਾ ਲਾਗੇ, ਆਹ ਚੀਜ਼ ਹੋ ਜਾਂਦੀ ਆ। ਤੇ ਹੁਣ ਆਹ ਚੀਜ਼ ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣਾ, ਵੇਖਿਓ। ਜਿਹੜੀ ਆਹ ਸਟ੍ਰੈਪ ਹੈ ਨਾ, ਇਹਨੂੰ ਲੌਕ ਲਾਇਆ, ਇਹਨੂੰ ਹੁਣ ਜਿੰਨਾ ਮਰਜ਼ੀ ਮੈਂ ਖਿੱਚ ਲਾਂ, ਇਹਨੇ ਨਹੀਂ ਖੁੱਲਣਾ। ਉਹ ਤਰ੍ਹਾਂ ਆਹ ਵਾਲੀ ਆ, ਇਹਨੂੰ ਲੌਕ ਨਹੀਂ ਲੱਗਾ, ਥੱਲੇ ਨੂੰ ਗਈ ਆ, ਇਹਨੂੰ ਮਾੜੇ ਘੰਟ ਢਿੱਲੀ ਹੋਣ ਲੱਗ ਗਈ। ਹਾਂਜੀ, ਆਪਾਂ ਆ ਗਏ ਹੁਣ ਸ਼ਾਵਰ 'ਚ, ਸ਼ਾਵਰ ਕੀ ਤੇ ਆ ਜਾਓ, ਸ਼ਾਵਰ ਕੀ ਚੱਲ ਰਿਹਾ, ਬੜਾ ਕੋਜ਼ੀ ਜਿਹਾ। ਤੇ ਸ਼ਾਵਰ ਹੈਗਾ ਜੇ ਕੁਛ ਇਹੋ ਜਿਹਾ, ਛੋਟਾ ਜਿਹਾ ਬੈਂਚ ਰੱਖਿਆ ਬਹਿਣ ਵਾਸਤੇ ਤੇ ਸ਼ਾਵਰ ਸਕਰੀਨ ਆ ਗਈ। ਆ ਗਏ ਆਪਾਂ, ਨਹਾਈਏ, ਕੱਪੜੇ ਚੇਂਜ ਕਰੀਏ। ਬਹੁਤ ਜ਼ਿਆਦਾ ਗਰਮੀ ਬੜੀ ਹੋਈ ਪਈ, ਗਰਮੀ ਨਹੀਂ ਮਤਲਬ ਹਿਊਮਿਡੇਟ ਹੋਇਆ ਪਿਆ ਹੁਣ ਕੰਮ, ਤੇ ਸਮਾਨ ਸਮੂਨ ਬੰਨ੍ਹਦੇ ਬੁੰਨ੍ਹਦੇ ਕੱਪੜੇ ਕੁੱਪੜੇ ਗੰਦੇ ਹੋ ਗਏ। ਚੇਂਜ ਕਰਕੇ ਫਿਰ ਤੁਹਾਨੂੰ ਮਿਲਦੇ ਆ ਜੀ ਥੋੜ੍ਹੀ ਦੇਰ ਦੇ ਵਿੱਚ। ਹਾਂਜੀ, ਹੁਣ ਆਪਾਂ ਤਿਆਰ ਆ ਤੇ ਤਿਆਰ ਹੋ ਕੇ ਹੁਣ ਆਪਾਂ ਚੱਲ ਪੈਣਾ ਬਸ। ਤੇ ਆਲ ਗੁੱਡ ਹੈ ਜੀ, ਸ਼ਾਵਰ ਵਗੈਰਾ ਲੈ ਲਿਆ ਤੇ ਹੁਣ ਰੈਡੀ ਟੂ ਗੋ। ਹੁਣ ਆਪਾਂ ਇੱਥੋਂ ਟਰੱਕ ਖਿੱਚਦੇ ਹਾਂ ਤੇ ਸਿੱਧੇ ਘਰ ਜਾ ਕੇ ਰੁਕਣਾ। ਆਓ ਮਾੜਾ ਜਿਹਾ ਤੁਹਾਨੂੰ ਟੂਰ ਦਿੰਦੇ ਹਾਂ ਨਾਲ, ਚੱਲੀਏ ਬਾਹਰ। Tata, bye bye, thank you.
ਹਾਂਜੀ, ਚੱਲ ਪਏ ਆਪਾਂ ਆਪਣੇ ਟਰੱਕ ਵੱਲ ਨੂੰ ਹੌਲੀ ਹੌਲੀ। ਜੋ ਆਏ ਹਾਂ ਉਹਦੇ ਤੇ ਟਰੱਕ ਬੜੇ ਲੱਗੇ ਸੀ, ਹੁਣ ਟਰੱਕ ਟਰੁੱਕ ਚੱਲ ਗਿਆ ਤਾਂ ਆਪਾਂ ਇੱਥੋਂ ਮਾਰਨਾ ਹੋਣਾ ਯੂ ਟਰਨ, ਤੇ ਆਪਣਾ ਟਰੱਕ ਲੱਗਾ ਉਹ ਇੱਥੋਂ ਮਾਰਾਂਗੇ ਯੂ ਟਰਨ, ਫਿਰ ਵਾਪਸ ਆਪਾਂ ਉੱਧਰ ਨੂੰ ਨਿਕਲ ਕੇ ਮੇਨ ਰੋਡ ਤੇ ਚੜਾਂਗੇ। ਜਿਹੜੀ ਆ ਰੋਡ ਪਿੱਛੇ ਜਾਣ ਡਈ, ਇਹ ਰੋਡ ਨੇ ਲੈ ਕੇ ਜਾਣਾ ਆਪਾਂ ਨੂੰ ਮੈਲਬਰਨ ਤੱਕ ਹੁਣ ਸਿੱਧੇ ਆਲ ਦਾ ਵੇ। ਤੇ ਅੱਜ ਵੇਹਨੇ ਰਾਤ ਨੂੰ ਸ਼ਾਇਦ ਟਰੱਕ ਘਰ ਹੀ ਲੈ ਜਾਈਏ, ਕਿਉਂਕਿ ਔਖਾ ਹੋ ਜਾਣਾ ਇਸ ਤਰ੍ਹਾਂ ਰਾਤ ਨੂੰ 11 ਵਜੇ ਪਹੁੰਚਣਾ ਤੇ ਸਵੇਰੇ ਫਿਰ 4 ਵਜੇ ਸ਼ੁਰੂ ਕਰਨਾ, ਇੱਦਾਂ ਫਿਰ ਔਖਾ ਹੋ ਜਾਣਾ ਨਹੀਂ ਤੇ। ਬਾਕੀ ਵੇਖਦੇ ਕੀ ਬਣਦਾ। ਚਲੋ ਜੀ, ਚੱਲੀਏ ਟਰੱਕ 'ਚ, ਫਿਰ ਮਿਲਦੇ ਤੁਹਾਨੂੰ ਅੱਗੇ ਚੱਲ ਕੇ ਕਿਤੇ। ਹਾਂਜੀ, ਆਪਾਂ ਪਹੁੰਚ ਗਏ ਆਪਣੇ ਫਿਊਲ ਸਟੇਸ਼ਨ ਦੇ ਉੱਤੇ, ਤੇ ਫਿਊਲ ਸਟੇਸ਼ਨ ਵੇਖਦੇ ਜੇ ਕੁਛ ਇਹੋ ਜਿਹਾ। ਆਹ ਫਿਊਲ ਸਟੇਸ਼ਨ ਪੈਂਦਾ ਵਿਕਟੋਰੀਆ ਦੇ ਵਿੱਚ, ਨੀਅਰ ਸਕੋਸਬੀ ਨੌਕਸਫੀਲਡ M3 ਦੇ ਉੱਤੇ। ਤੇ ਬੜੇ ਟਰੱਕ ਲੱਗੇ ਆ, ਸ਼ੀਸ਼ੇ ਸਾਫ਼ ਕਰਨੇ, ਸ਼ੀਸ਼ੇ ਵਗੈਰਾ ਸਾਫ਼ ਕੀਤੇ ਆ। ਤੇ ਹੁਣ ਆਪਾਂ ਲਾ ਲਿਆ ਟਰੱਕ ਆਪਣਾ ਆਪਣੀ ਪਾਰਕਿੰਗ 'ਚ, ਤੇ ਹੁਣ ਇੱਥੋਂ ਆਪਾਂ ਕਰਾਂਗੇ ਰੈਸਟ, 7 ਕੁ ਘੰਟੇ ਦੀ ਬ੍ਰੇਕ ਪਾ ਕੇ ਫਿਰ ਸਵੇਰੇ ਚੱਲਾਂਗੇ, ਡਿਲੀਵਰੀ ਕਰਵਾਵਾਂਗੇ। ਬਾਕੀ ਠੀਕ ਹੈ ਜੀ, ਤੁਹਾਨੂੰ ਅਗਲੀ ਵੀਡੀਓ 'ਚ ਦੱਸਦੇ ਹਾਂ ਕਿ ਹੋਰ ਆਪਾਂ ਕਿੱਥੇ ਜਾ ਰਹੇ ਹਾਂ ਤੇ ਕੀ ਕਰ ਰਹੇ ਹਾਂ। ਇਹ ਵੇਲੇ ਆਪਾਂ ਇੱਥੋਂ ਤੱਕ ਆ ਗਏ ਹਾਂ। ਇੱਕੋ ਕੰਪਨੀ ਦੇ ਬੜੇ ਟਰੱਕ ਲੱਗੇ ਹੈ, ਤਿੰਨ ਇੱਧਰ, ਤਿੰਨ ਪਿੱਛੇ, 6 ਟਰੱਕ। ਬਾਕੀ ਸਭ ਵਧੀਆ ਜੀ, ਚੜ੍ਹਦੀ ਕਲਾ 'ਚ ਚੱਲੀ ਜਾਣ ਡੇ, ਕਰੀ ਜਾਣ ਡੇ ਜਿੰਨਾ ਕੁ ਹੋਈ ਜਾਂਦਾ। ਉਹ ਲੱਗਾ ਇੱਕ ਵੈਸਟਰਨ ਸਟਾਰ ਦਾ, ਇੱਕ ਲੱਗਾ ਕੈਨਵਰਥ ਦਾ। ਟਰੱਕ ਨਾ ਵੇਖ ਕੇ ਨਾ ਕਹਿੰਦੇ ਨੇ ਜਿਹੜੇ ਟਰੱਕ ਚਲਾਉਂਦੇ ਆ ਖੂਨ ਵੱਧ ਜਾਂਦਾ, ਉਹ ਹਿਸਾਬ ਆ। ਏਡੇ ਸੋਹਣੇ ਸੋਹਣੇ ਹੈ। ਹੁਣ ਆਵਾਜ਼ ਸੁਣੀ V8 ਦੀ, ਸਟਾਰਟ ਆ ਬਟ ਬਹੁਤ ਘੱਟ ਆਵਾਜ਼ ਆ। 620, ਹਾਂ 620 ਆ। ਟੈਂਕੀ ਟੂੰਕਾ ਲੱਗਾ।
620 ਆ, ਆਵਾਜ਼ ਬੜੀ ਵਧੀਆ ਜੀ। ਤੇ ਆਪਾਂ ਟਰੱਕ ਲਾਇਆ ਉੱਥੇ, ਆਪਾਂ ਲਾਇਆ ਬਿਗ ਕੈਬ ਦੇ ਲਾਗੇ, K200 big cab, ਉਹਦੇ ਨਾਲ ਆਪਾਂ ਲਾਇਆ ਟਰੱਕ ਆਪਣਾ। ਆ ਰਿਹਾ K200 big cab, ਸੋਹਣਾ ਲੱਗਦਾ। ਆਪਾਂ ਆਪਣਾ ਚੁੱਪ ਰਾਹ ਲਾਇਆ। ਬਾਕੀ ਸਹੀ ਹੈ ਜੀ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਅੱਜ ਵਾਲੀ ਵੀਡੀਓ 'ਚ ਇੱਥੋਂ ਤੱਕ ਦਾ ਸਾਥ ਹੀ ਤੁਹਾਡੇ ਨਾਲ। ਅਗਲੀ ਵੀਡੀਓ ਦੇ ਵਿੱਚ ਹੋਰ ਨਵਾਂ ਕੰਟੈਂਟ ਲੈ ਕੇ, ਹੋਰ ਨਵੀਆਂ ਚੀਜ਼ਾਂ ਲੈ ਕੇ ਤੁਹਾਡੇ ਹੱਥੇ ਹਾਜ਼ਰ ਹੁੰਦੇ ਆ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਠੀਕ ਹੈ ਜੀ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਲਈ ਚੜ੍ਹਦੀ ਕਲਾ 'ਚ ਰਹੋ ਸਾਰੇ, ਠੀਕ ਠਾਕ ਰਹੋ, ਖੁਸ਼ ਰਹੋ। ਠੀਕ ਹੈ ਜੀ, ਮਿਲਦੇ ਆ।